ਲਓ ਜੀ, ਤੁਹਾਨੂੰ ਅੱਜ ਦਿਖਾ ਰਹੇ ਹਾਂ, ਪੂਰੀ ਗੱਡੀ ਗੰਦੀ ਸੀ, ਇਹਨੂੰ ਸਾਰੀ ਨੂੰ ਵਾਸ਼ ਕਰਕੇ ਦਿਖਾਉਂਦੇ ਤੁਹਾਡੇ ਸਾਹਮਣੇ ਕਿੰਨਾ ਬੁਰਾ ਹਾਲ ਗੱਡੀ ਦਾ। ਸੋ ਫਾਈਨਲ ਲੁੱਕ ਤੁਹਾਡੇ ਸਾਹਮਣੇ ਹੈ ਗੱਡੀ ਦੀ। ਸੋ ਦਿਖਾਉਂਦੇ ਆ ਇਹ ਲੁੱਕ ਲਿਆਉਣ ਵਾਸਤੇ ਸਾਨੂੰ ਕੀ ਕੀ ਕਰਨਾ ਪਿਆ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਦਾ ਸਟੀਅਰਿੰਗ ਹੈ ਜਿਹੜਾ ਵਾਸ਼ ਕੀਤਾ ਸਾਰਾ, ਅੰਦਰੋਂ ਸਾਰੀ ਪਾਣੀ ਦੇ ਨਾਲ ਧੋਣੀ ਪਈ ਗੱਡੀ ਇਹ, ਕਿਉਂਕਿ ਗੱਡੀ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਸੀਗਾ ਜੀ। ਇੰਨੀ ਗੱਡੀ ਗੰਦੀ ਬਹੁਤ ਘੱਟ ਹੁੰਦੀ ਹੈ, ਪਤਾ ਨਹੀਂ ਜ਼ਿਆਦਾ ਚਿੱਕੜ ਦੇ ਵਿੱਚ ਹੀ ਬੰਦਾ ਲੈ ਕੇ ਵੜ ਗਿਆ ਇਸ ਗੱਡੀ ਨੂੰ। ਬਾਕੀ ਦੋ ਚੀਜ਼ਾਂ ਤੁਸੀਂ ਇਸ ਗੱਡੀ ਦੇ ਵਿੱਚ ਦੱਸੋ ਵੀ ਫਸਟ ਲੁੱਕ ਜਿਹੜੀ ਤੁਹਾਨੂੰ ਗੱਡੀ ਦਿਖਾਈ ਹੈ, ਉਹ ਗੱਡੀ ਇਹੀ ਸੀ ਕਿ ਕੋਈ ਹੋਰ ਸੀ? ਸੋ ਤੁਸੀਂ ਦੱਸਿਓ ਗੱਡੀ ਦਾ ਨਾਮ ਕੀ ਸੀ। ਤੇ ਸੋ ਜੋ ਫਾਈਨਲ ਗੱਡੀ ਸਾਡੀ ਹੈ B M W, ਅਸੀਂ ਕਰਦੇ ਪਏ ਹਾਂ, ਇਹ ਸਾਰੀ ਕਲੀਨ ਕਰ ਰਹੇ ਹਾਂ। ਪਹਿਲਾਂ ਸਾਰੀ ਵਾਸ਼ ਕਰਕੇ, ਪਾਣੀ ਮਾਰ ਕੇ ਸਾਰੀ ਮਿੱਟੀ ਲਾਹਵਾਂਗੇ, ਉਸ ਤੋਂ ਬਾਅਦ ਵਿੱਚ ਸਾਰੀ ਗੱਡੀ ਨੂੰ ਡਰਾਈ ਕਲੀਨ ਕਰਾਂਗੇ ਅਸੀਂ ਅੰਦਰੋਂ। Dry clean in the sense ਕਿ ਜੋ ਵੀ ਸੀਟਾਂ ਵਗੈਰਾ ਹੈਗੀਆਂ ਉਹਦੀਆਂ ਸਾਰੀਆਂ ਗੰਦੀਆਂ ਹੋਈਆਂ ਹੋਈਆਂ, ਸਾਰੀਆਂ ਉਹਦੀਆਂ ਮੈਲ ਜਿੰਨੀ ਵੀ ਆ, ਸਾਰੀਆਂ ਸੀਟਾਂ ਦੀ ਮੈਲ ਲਾਹ ਕੇ ਇੰਜਨ ਕਲੀਨ ਕਰਾਂਗੇ ਸਾਰਾ। ਫੋਮ ਵਾਸ਼ ਕਰ ਰਹੇ ਹਾਂ ਅਸੀਂ ਇਹਦਾ ਹੁਣ। ਫੋਮ ਵਾਸ਼ ਤੋਂ ਬਾਅਦ ਵਿੱਚ ਸਾਰੀਆਂ ਇਹਦੀਆਂ ਸੀਟਾਂ ਸੂਟਾਂ ਜੋ ਵੀ ਹੈ, ਅਸੀਂ ਇਹਨੂੰ ਕਲੀਨ ਕਰਕੇ ਤੁਹਾਨੂੰ ਦਿਖਾਵਾਂਗੇ। ਤੁਹਾਡੇ ਸਾਹਮਣੇ ਨਾਲ ਦੀ ਨਾਲ ਅਸੀਂ ਪਾਲਿਸ਼ ਵੀ ਲਗਾਈ ਜਾ ਰਹੀ, ਇੰਜਨ ਦੇ ਉੱਪਰ ਪਾਲਿਸ਼ ਲਗਾਤੀ ਹੈ। ਹੁਣ ਸੀਟਾਂ ਦੇ ਉੱਪਰ ਕੈਮੀਕਲ ਮਾਰਿਆ, ਕੈਮੀਕਲ ਤੋਂ ਬਾਅਦ ਵਿੱਚ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਰਿਜ਼ਲਟ ਕੀ ਆ ਰਿਹਾ ਵਾ। ਆਹ ਦੇਖੋ, ਸਾਰੀਆਂ ਸੀਟਾਂ ਨਾਲ ਦੀ ਨਾਲ ਇੱਕਦਮ ਐਨ ਵਾਈਟ ਨਿਕਲ ਰਹੀਆਂ ਨੇ। ਕਿਉਂਕਿ ਜਿੰਨਾ ਨਾਲ ਦੀ ਨਾਲ ਚੀਜ਼ਾਂ ਸਾਫ਼ ਹੁੰਦੀਆਂ ਰਹਿਣਗੀਆਂ ਤੇ ਸਹੀ ਰਹਿਣਗੀਆਂ, ਜਿੰਨਾ ਟਾਈਮ ਜ਼ਿਆਦਾ ਲਗਾਵਾਂਗੇ ਆਪਾਂ, ਓਨਾ ਹੀ ਓਨਾ ਗੰਦਾ ਹੁੰਦਾ ਜਾਣਾ ਉਹਨੇ। ਦੇਖੋ, ਸਾਰੀ ਇੱਕਦਮ ਐਨ ਨਵੀਂ ਨਿਕਲੀ ਗੱਡੀ। ਹੁਣ ਸਾਰੇ ਆਪਾਂ ਜੋ ਵੀ ਸੀ ਇਹਦਾ ਟੇਪ ਰਿਕਾਰਡ ਵਗੈਰਾ, ਡੈਕ ਡੁੱਕ, ਐਲ ਸੀ ਡੀ ਇਹਦੀ ਜੋ ਵੀ ਸੀ, ਏਸੀ ਵੈਂਟ ਵਗੈਰਾ, ਸਾਈਡ ਸਾਰੇ ਇੱਕਦਮ ਐਨ ਕਲੀਨ ਕੀਤੇ। ਸੋ ਜੋ ਇੱਦਾਂ ਦਾ ਕਰ ਦੋ ਕਿ ਕਸਟਮਰ ਕਵੇ ਕਿ ਸ਼ੋਰੂਮ ਕੰਡੀਸ਼ਨ ਗੱਡੀ ਕਰਕੇ ਦਿਓ। ਜੇ ਅਸੀਂ ਕੰਮ ਕਰਦੇ ਹਾਂ ਤਾਂ ਅਸੀਂ ਗੱਡੀ ਦੀ ਉਹੀ ਕੰਡੀਸ਼ਨ ਬਣਾ ਦਿੰਦੇ ਜੋ ਸ਼ੋਰੂਮ ਵਾਲੇ ਦਿਨ ਸੀ, ਉਸ ਤੋਂ ਵੀ ਬੈਟਰ ਕੰਡੀਸ਼ਨ ਹੀ ਬਣਾਈ ਦੀ, ਕੋਸ਼ਿਸ਼ ਇਹੀ ਕਰਨੀ ਸਾਡੀ। ਸੋ ਤੁਹਾਡੇ ਸਾਹਮਣੇ ਹੈ ਸਾਰੀ ਗੱਡੀ ਅੰਦਰੋਂ ਬਾਹਰੋਂ ਨੀਚੋਂ ਸਾਰੇ ਉਹਦੇ ਜੋ ਡੋਰ ਪੈਨਲ ਵਗੈਰਾ ਨੇ, ਅੰਦਰੋਂ ਬਾਹਰ ਸਾਰੇ ਮੈਟ ਮੂਟ ਉਹਦੇ ਜੋ ਵੀ ਹੈ, ਸਾਰਾ ਤੁਹਾਡੇ ਸਾਹਮਣੇ। ਅਸੀਂ ਇੱਥੇ ਤੱਕ ਕਿ ਉਹਦੇ ਲੀਵਰ ਵਗੈਰਾ ਵੀ ਸਾਰੇ ਅਸੀਂ ਕਲੀਨ ਕਰਦੇ ਹਾਂ ਜੀ। ਸੋ ਇਹ ਵੀਡੀਓ ਤੁਸੀਂ ਦੇਖ ਕੇ ਪਤਾ ਲੱਗ ਹੀ ਜਾਏਗਾ ਕਿ ਗੱਡੀਆਂ ਦੇ ਕਿੰਨੇ ਕਿੰਨੇ ਜ਼ਿਆਦਾ ਬੁਰੇ ਹਾਲ ਹੈ। ਆਪਾਂ ਤਾਂ ਫਿਰ ਵੀ ਆਪਣੀ ਗੱਡੀ ਨੂੰ ਹਫ਼ਤੇ 'ਚ ਇੱਕ ਦੋ ਵਾਰੀ, ਲੋਕੀ ਆਮ ਬੰਦਾ ਜਿਹੜਾ ਵਾਸ਼ ਕਰਵਾ ਹੀ ਲੈਂਦਾ। ਇਹਨਾਂ ਗੱਡੀਆਂ ਨੂੰ ਦੇਖ।